ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਇੱਕ ਅਸੀਂ ਹੋਰ ਨਵੀਂ ਪੋਸਟ ਪਾਉਣ ਜਾ ਰਹੇ ਹਾਂ। ਅੱਜ ਪਾਉਣ ਜਾ ਰਹੇ ਹਾਂ ਕਿ ਜਿਹੜੇ ਬੰਦੇ ਦੇ ਅਧਿਕਾਰ ਹੁੰਦੇ ਆ, ਜਦੋਂ ਬੰਦਾ ਆਪਦੇ ਅਧਿਕਾਰਾਂ ਤੋਂ ਫੇਲ ਹੋ ਜਾਂਦਾ, ਆਪਦੇ ਅਧਿਕਾਰਾਂ ਨੂੰ ਵੇਚ ਦਿੰਦਾ, ਜਿਵੇਂ ਆਪਾਂ ਕਿਸੇ ਚੀਜ਼ ਨੂੰ ਵੇਚ ਦਈਏ, ਉਦੋਂ ਬਾਅਦ ਉਹਦੇ ਉੱਤੇ ਸਾਡਾ ਅਧਿਕਾਰ ਨਹੀਂ ਰਹਿੰਦਾ। ਜਿਵੇਂ ਹੁਣ ਬਹਿਬਲ ਕਲਾਂ ਦੀ ਗੱਲ ਚ ਕਰੀਏ, ਜਦੋਂ ਪੰਚਾਇਤੀ ਚੋਣਾਂ ਹੋਈਆਂ ਤਾਂ ਬਹੁਤ ਸਾਰੇ ਲੋਕਾਂ ਨੇ ਆਪਦੇ ਅਧਿਕਾਰ ਵੇਚਤੇ, ਜਾਣੀ ਕਿ ਆਪਦੀ ਵੋਟ ਵੇਚੀ। ਕਿਸੇ ਨੇ ਪੈਸੇ ਲੈ ਲਏ, ਕਿਸੇ ਨੇ ਸ਼ਰਾਬਾਂ ਪੀ ਲਈਆਂ, ਜਾਣੀ ਕਿ ਆਪਣੇ ਅਧਿਕਾਰਾਂ ਦੀ ਉਸ ਸਮੇਂ ਦੁਰਵਰਤੋਂ ਕਰ ਲਈ। ਜਿਹੜਾ ਹੁਣ ਸਾਡਾ ਰੂੜੀਆਂ ਵਾਲਾ ਥਾਂ, ਪਿੰਡ ਬਹਿਬਲ ਕਲਾਂ ਦਾ ਰੂੜੀਆਂ ਵਾਲਾ ਥਾਂ ਹੈ, ਉਹਦੀ ਗੱਲ ਕਿਵੇਂ ਕਰਨਗੇ ਲੋਕ? ਕਿਉਂਕਿ ਆਪਣੇ ਇਹਨਾਂ ਨੇ ਅਧਿਕਾਰ ਵੇਚਤੇ ਵੋਟਾਂ ਸਮੇਂ। ਪੰਚਾਇਤਾਂ ਅੱਗੇ ਆਪਾਂ ਆਪਦੇ ਅਧਿਕਾਰਾਂ ਦੀ ਗੱਲ ਕਰਨੀ ਹੁੰਦੀ ਹੈ। ਜਿਹੜੀ ਪੰਚਾਇਤ ਹੁੰਦੀ ਹੈ, ਜਿਹੜੇ ਪੰਚਾਇਤ ਦੇ ਵਿੱਚ ਲੋਕ ਹੁੰਦੇ ਆ, ਉਹਨਾਂ ਦੇ ਵਿੱਚ ਆਪਾਂ ਗੱਲ ਕਰਨੀ ਹੁੰਦੀ ਹੈ ਵੀ ਸਾਡੇ ਭਾਈ ਆਹ ਅਧਿਕਾਰ ਹੈ। ਕਿਉਂਕਿ ਅਧਿਕਾਰ ਤਾਂ ਅਸੀਂ ਪਹਿਲਾਂ ਵੇਚ ਦਿੰਨੇ ਆ। ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਸੀ ਨਾ, ਤੇ ਜਦੋਂ ਡਾਕਟਰ ਅੰਬੇਦਕਰ ਨੇ ਸੰਵਿਧਾਨ ਲਿਖਿਆ ਸੀ, ਬਹੁਤ ਸਾਰੇ ਵਿਦਵਾਨਾਂ ਨੇ ਬਹਿ ਕੇ ਸੰਵਿਧਾਨ ਲਿਖਿਆ ਸੀ ਸਾਡੇ ਦੇਸ਼ ਦਾ। ਉਹਦੇ ਵਿੱਚ ਇਹ ਲਿਖਿਆ ਸੀ ਵੀ ਪੈਸੇ ਦੇਣ ਵਾਲਾ ਵੀ ਓਨਾ ਦੋਸ਼ੀ ਹੈ ਤੇ ਪੈਸੇ ਲੈਣ ਵਾਲਾ ਵੀ ਓਨਾ ਦੋਸ਼ੀ ਹੈ। ਦੋਨਾਂ ਨੂੰ ਦੋਸ਼ੀ ਮੰਨਿਆ ਸਾਡੇ ਦੇਸ਼ ਦੇ ਸੰਵਿਧਾਨ ਨੇ। ਤੇ ਜਦੋਂ ਪੰਚਾਇਤੀ ਚੋਣਾਂ ਹੋਈਆਂ, ਹੁਣ ਤੁਸੀਂ ਆਪ ਹੀ ਪਿੰਡ ਬਹਿਬਲ ਕਲਾਂ ਦੇ ਧਿਆਨ ਮਾਰ ਲਓ ਸਾਰੇ ਲੋਕ ਵੀ ਕਿੰਨਾ ਕੁਝ ਹੋਇਆ। ਮਹੀਨਾ ਮਹੀਨਾ ਘਰਾਂ ਦੇ ਵਿੱਚ ਢਾਬੇ ਚੱਲੇ, ਪੈਸੇ ਚੱਲੇ, ਸ਼ਰਾਬਾਂ ਚੱਲੀਆਂ, ਕੀ ਕੁਝ ਹੋਇਆ। ਜਾਣੀ ਕਿ ਅਸੀਂ ਇਹ ਗੱਲ ਕਹਿੰਦੇ ਹਾਂ, ਬਹੁਤ ਸਾਰੇ ਲੋਕ ਕਹਿੰਦੇ ਯਾਰ ਇਕੱਲੇ ਪ੍ਰੇਮੀ ਵਰਗੇ ਰੌਲਾ ਪਾਉਂਦੇ ਆ, ਬਾਕੀ ਦਾ ਰੌਲਾ ਨਹੀਂ ਪਾਉਂਦੇ। ਤੁਸੀਂ ਆਪਦੇ ਅਧਿਕਾਰ ਵੇਚੇ ਆ, ਤੁਹਾਨੂੰ ਪਿੰਡ ਦੇ ਗੈਰ ਕਾਨੂੰਨੀ ਕੰਮਾਂ ਦਾ ਕੀ ਪਤਾ ਲੱਗੇ? ਕਿਉਂਕਿ ਜਿਹੜੇ ਬੰਦੇ ਦੇ ਕੋਲੇ ਆਪਦੇ ਕੋਲੇ ਅਧਿਕਾਰ ਆ ਬੋਲਣ ਦਾ, ਬੋਲਣ ਦਾ ਅਧਿਕਾਰ ਰੱਖਣਾ ਪੈਂਦਾ, ਜੁਰਤ ਰੱਖਣੀ ਪੈਂਦੀ ਹੈ। ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਇਹੀ ਕਹਿੰਦੇ ਕਿ ਪਹਿਲਾਂ ਆਪਦਾ ਅਧਿਕਾਰ ਆਪਦੇ ਕੋਲੇ ਰੱਖੋ, ਫੇਰ ਤੁਸੀਂ ਆਪਣੇ ਅਧਿਕਾਰਾਂ ਦੀ ਗੱਲ ਕਰ ਸਕਦੇ ਆ। ਜਦੋਂ ਤੁਸੀਂ ਆਪਣਾ ਅਧਿਕਾਰ ਹੀ ਗਵਾ ਲੈਂਦੇ ਆ, ਆਪਦੇ ਅਧਿਕਾਰ ਬੋਲਣ ਵਾਲੇ ਮਤਲਬ ਵੀ ਖਰਾਬ ਕਰ ਲੈਂਦੇ ਆ, ਤੁਸੀਂ ਕਿਵੇਂ ਬੋਲੋਗੇ? ਬੋਲਣ ਵਾਲੇ ਅਧਿਕਾਰ ਫੇਰ ਕੋਲੇ ਰਹਿੰਦੇ ਆ ਜੇ ਅਸੀਂ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਵੋਟ ਪਾਈਏ। ਕੀ ਅਸੀਂ 5 ਸਾਲਾਂ ਬਾਅਦ ਇੱਕ ਮੁਫਤ ਵੋਟ ਨਹੀਂ ਪਾ ਸਕਦੇ ਜਾ ਕੇ ਪੰਚਾਇਤ ਨੂੰ? ਪਾ ਸਕਦੇ ਆ। ਫੇਰ ਸਾਡੇ ਅਧਿਕਾਰ ਆ ਜਿਹੜੇ ਸਾਡੇ ਕੋਲੇ ਰਹਿੰਦੇ ਆ। ਤਾਂ ਤੁਸੀਂ ਸੋਚ ਲਓ, ਕਈਆਂ ਨੇ ਪਿਆਲੀ ਵਿੱਚ ਡੁੱਬ ਕੇ ਵੋਟਾਂ ਪਾਈਆਂ। ਹੁਣ ਜਿਨ੍ਹਾਂ ਨੇ ਪਿਆਲੀ ਵਿੱਚ ਡੁੱਬ ਕੇ ਵੋਟਾਂ ਪਾਈਆਂ, ਉਹਨਾਂ ਨੂੰ ਪਿੰਡ ਦੇ ਅਧਿਕਾਰਾਂ ਦਾ ਕੀ ਪਤਾ ਲੱਗੂਗਾ ਜਾਂ ਪਿੰਡ ਦੇ ਅਧਿਕਾਰਾਂ ਦੀ ਉਹ ਕੀ ਗੱਲ ਕਰ ਦੇਣਗੇ? ਉਹਨਾਂ ਨੂੰ ਕੀ ਪਤਾ ਲੱਗੂਗਾ ਵੀ ਗੈਰ ਕਾਨੂੰਨੀ ਕੰਮ ਕੀ ਹੁੰਦਾ ਹੈ? ਕਿਉਂਕਿ ਗੈਰ ਕਾਨੂੰਨੀ ਕੰਮ ਤਾਂ ਉਹਨੇ ਪਹਿਲਾਂ ਹੀ ਕਰ ਲਿਆ। ਪਹਿਲਾਂ ਹੀ ਉਹਨਾਂ ਨੇ ਮਤਲਬ ਵੀ ਸ਼ਰਾਬ ਦੀ ਪਿਆਲੀ ਵਿੱਚ ਡੁੱਬ ਕੇ ਵੋਟਾਂ ਪਾਤੀਆਂ, ਜਾਣੀ ਕਿ ਉਹਨੇ ਆਪਦੇ ਅਧਿਕਾਰ ਗਵਾ ਲਏ। ਅਸੀਂ ਆਪਦਾ ਅਧਿਕਾਰ ਨਹੀਂ ਗਵਾਇਆ ਅੱਜ ਤੱਕ, ਅਸੀਂ ਆਪਦੇ ਅਧਿਕਾਰ ਦੀ ਵਰਤੋਂ ਕਰ ਰਹੇ ਹਾਂ। ਸੱਚੇ ਸੌਦੇ ਅੰਦਰ ਇਹੀ ਸਿਖਾਇਆ ਜਾਂਦਾ ਹੈ ਕਿ ਆਪਦੇ ਪੈਰਾਂ ਉੱਤੇ ਖੜੇ ਰਹੋ, ਮੁਕਤ ਵੋਟ ਪਾਓ, ਚਾਹੇ ਉਹ ਮਤਲਬ ਵੀ ਪ੍ਰਧਾਨ ਮੰਤਰੀ ਵਾਲੀ ਹੈ, ਚਾਹੇ ਉਹ ਵਿਧਾਨ ਸਭਾ ਵਾਲੀ ਹੈ, ਚਾਹੇ ਉਹ ਪੰਚਾਇਤੀ ਚੋਣਾਂ, ਮੁਫਤ ਵੋਟਾਂ ਪਾਓ ਅਗਲੇ ਨੂੰ। ਮੁਫਤ ਵੋਟਾਂ ਪਾ ਕੇ ਮੁੜ ਕੇ ਵਧੀਆ ਪਿੰਡ ਦੇ ਕੰਮ ਕਰਾਓ, ਜਿਹੜੇ ਸਾਂਝੀ ਵਾਰਤਾ ਦੇ ਕੰਮ ਹੈ, ਰਾਹਾਂ ਦੇ ਮਸਲੇ ਆ, ਛੱਪੜ ਛੱਪੜੀਆਂ ਦੇ ਮਸਲੇ ਆ। ਜਿਹੜੇ ਵੀ ਕੋਈ ਗੈਰ ਕਾਨੂੰਨੀ ਕੰਮ ਕਰਦੇ ਹੁਣ, ਉਹ ਪਿੰਡ ਦੀ ਆਵਾਜ਼ ਕਿਵੇਂ ਉਠਾ ਦੇਣਗੇ, ਜਿਹੜੇ ਆਪ ਹੀ ਗੈਰ ਕਾਨੂੰਨੀ ਕੰਮ ਕਰੀ ਬੈਠੇ ਆ? ਤਾਂ ਇਹੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪਹਿਲਾਂ ਆਪਦੇ ਅਧਿਕਾਰਾਂ ਨੂੰ ਕੋਲੇ ਰੱਖਿਆ ਕਰੋ, ਮੁੜ ਕੇ ਪਿੰਡ ਦੇ ਅਧਿਕਾਰਾਂ ਦੀ ਤੁਸੀਂ ਗੱਲ ਕਰ ਸਕਦੇ ਆ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਕਿ ਆਪਦੇ ਅਧਿਕਾਰ ਕਿਵੇਂ ਆਪਦੇ ਕੋਲੇ ਰੱਖੀਦੇ ਹੁੰਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।